ਕੀ ਪੰਜਾਬ ਦੇ ਵਿੱਚ 2 ਤੋਂ ਵੱਧ ਬੱਚੇ ਪੈਦਾ ਹੋਣ ਤੇ ਜੁਰਮਾਨਾ ਲੱਗੇਗਾ ਜਾਂ ਫਿਰ 2 ਤੋਂ ਵੱਧ ਬੱਚੇ ਪੈਦਾ ਹੋਣ ਤੇ VOTING right ਖੋਹ ਲਿਆ ਜਾਵੇਗਾ? ਦਰਅਸਲ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਗਿਆ ਹੈ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਅੱਗੇ ਇਹ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਹੈ ਜਲੰਧਰ ਨਾਰਥ ਤੋਂ ਵਿਧਾਇਕ ਬਾਵਾ ਹੈਨਰੀ ਦੇ ਵੱਲੋਂ। ਉਹਨਾਂ ਦੇ ਵੱਲੋਂ ਇਸ ਦੇ ਵਿੱਚ ਮੰਗ ਰੱਖੀ ਗਈ ਹੈ ਕਿ ਜਿਹੜਾ ਪੰਜਾਬ ਦੇ ਵਿੱਚ 2 ਤੋਂ ਵੱਧ ਬੱਚੇ ਪੈਦਾ ਕਰਦਾ ਹੈ, ਉਸ ਨੂੰ 10 ਲੱਖ ਰੁਪਏ ਜੁਰਮਾਨਾ ਲੱਗਣਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ VOTING right ਖੋਹਣ ਦੀ ਮੰਗ ਜਿਹੜੀ ਹੈ ਉਹਨਾਂ ਦੇ ਵੱਲੋਂ ਇਸ ਬਿੱਲ ਦੇ ਵਿੱਚ ਕੀਤੀ ਗਈ ਹੈ। ਹਾਲਾਂਕਿ ਇਹ ਬਿੱਲ ਫਿਲਹਾਲ ਪੇਸ਼ ਕਰ ਦਿੱਤਾ ਗਿਆ ਹੈ, ਇਸ ਨੂੰ ਲੈ ਕੇ Charcha ਹੋਵੇਗੀ ਜੇਕਰ ਇਹ ਬਿੱਲ ਵਿਧਾਨ ਸਭਾ ਦੇ ਵਿੱਚ ਆਉਂਦਾ ਹੈ। ਫਿਲਹਾਲ ਇਹ ਬਿੱਲ ਜਿਹੜਾ ਹੈ ਕੁਲਤਾਰ ਸਿੰਘ ਸੰਧਵਾਂ ਦੇ ਕੋਲ ਪਿਆ ਹੋਇਆ। ਦੱਸ ਦਈਏ ਕਿ ਬੀਤੇ ਕੱਲ੍ਹ ਹੀ ਇਹ ਬਿੱਲ ਜਿਹੜਾ ਹੈ ਬਾਵਾ ਹੈਨਰੀ ਦੇ ਵੱਲੋਂ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ ਦਿੱਤਾ ਜਾਂਦਾ, ਤੇ ਇਸ ਮਾਮਲੇ ਨੂੰ ਲੈ ਕੇ ਬਾਵਾ ਹੈਨਰੀ ਦੇ ਵੱਲੋਂ ਕੀ ਕੁਝ ਮੰਗ ਰੱਖੀ ਜਾ ਰਹੀ ਹੈ, ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਆਓ ਉਹਨਾਂ ਦੇ ਕੋਲੋਂ ਸੁਣਦੇ ਹਾਂ।
ਮੈਮ, ਅੱਜ ਜਿਹੜਾ ਪੰਜਾਬ ਦਾ ਤੇ ਖਾਸ ਕਰਕੇ ਹਿੰਦੁਸਤਾਨ ਦਾ ਜਿਹੜਾ ਅੱਜ
ਜੀ
ਇਸ਼ੂ ਹੈਗਾ, ਬਰਨਿੰਗ ਇਸ਼ੂ ਹੈ, ਉਹ related to one is health care, one is education, crime, then ਸਭ ਤੋਂ ਬੜਾ ਇਸ਼ੂ ਸਾਡਾ ਫੋਰ ਐਗਜ਼ਾਮਪਲ ਬੁੱਢੇ ਨਾਲੇ ਦਾ ਹੈਗਾ, ਪੋਪੂਲੇਸ਼ਨ ਦਾ, ਕੈਂਸਰ ਦਾ ਹੈਗਾ।
ਜੀ ਜੀ।
ਐਂਡ ਮੈਂ ਇਹ ਸੋਚਦਾ ਹੈਗਾ, ਮੇਰੇ ਜ਼ਿਹਨ ਦੇ ਵਿੱਚ ਇਹ ਹੈਗਾ ਜੀ ਕਿ ਇਹਦਾ ਜਿਹੜਾ ਕਾਰਨ ਹੈਗਾ, ਮੁੱਢਲਾ ਕਾਰਨ ਹੈ, that is over population.
ਜੀ।
ਐਂਡ ਉਹਨੇ ਮੱਦੇਨਜ਼ਰ ਰੱਖਦੇ ਹੋਏ ਕਿ ਹਿੰਦੁਸਤਾਨ ਦਾ ਜਿਹੜਾ ਖੇਤਰਫਲ ਹੈਗਾ, that is only 2.3% of the land area.
ਜੀ।
Whereas Hindustan ਦੀ ਜਿਹੜੀ population ਹੈ, that accounts for more than 17% of world population.
ਜੀ।
And ਅਗਰ ਸਾਡੇ ਜਿਹੜੇ ਰਿਸੋਰਸਸ ਹੈਗੇ ਆ, ਉਹ ਸਟ੍ਰੈਚ ਹੋ ਗਏ ਹੈਗੇ ਹੈ ਓਵਰ ਪੋਪੂਲੇਸ਼ਨ ਕਰਕੇ, ਤੇ ਇਹ ਇਨ ਟਾਈਮ ਹੋਰ ਜ਼ਿਆਦਾ ਸਟ੍ਰੈਚ ਹੋਣਗੇ। ਉਹਦਾ ਇੱਕ ਜਿਹੜਾ ਐਗਜ਼ਾਮਪਲ ਹੈਗਾ, ਉਹ that is Japan. Japan the density of population ਤੇ ਪੰਜਾਬ ਦੀ ਔਰ ਹਿੰਦੁਸਤਾਨ ਦੀ ਡੈਂਸਿਟੀ ਆਫ ਪੋਪੂਲੇਸ਼ਨ ਇਕੁਅਲ ਹੈ।
ਜੀ।
ਅੱਜ ਜਿਹੜੀ ਉਹਨਾਂ ਦੀ ਐਵਰੇਜ ਲਿਵਿੰਗ ਹੈਗੀ ਹੈ ਜੀ, ਉਹ that is 48 years.
ਜੀ।
ਤੇ ਉਹ ਉਹਨਾਂ ਦੇ ਫਾਈਨੈਂਸ਼ੀਅਲ ਤੇ ਖਾਸ ਕਰਕੇ ਉਹਨਾਂ ਦੇ ਹੈਲਥ ਕੇਅਰ ਸਿਸਟਮ ਦੇ ਉੱਤੇ ਅੱਜ ਬਹੁਤ ਜ਼ਿਆਦਾ ਵੱਡਾ ਬੋਝ ਪਿਆ ਹੋਇਆ ਹੈਗਾ। ਤੇ ਉਹ ਉਸ ਸਾਰੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਟੂ ਚਾਈਲਡ ਪਾਲਿਸੀ ਜਿਹੜੀ ਹੈਗੀ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ, ਜਿਹੜੀ ਕਿ ਗਵਰਨਮੈਂਟ ਦੀ ਬਹੁਤ ਪੁਰਾਣੀ ਹੈ, ਬਟ ਉਹਨੂੰ ਇੱਕ ਅਮਲੀ ਜਾਮਾ ਬਣਾਉਣ ਵਾਸਤੇ ਇਹਨਾਂ ਬਿੱਲ ਜਿਹੜਾ ਉੱਥੇ ਪੇਸ਼ ਕੀਤਾ ਹੈ। ਉਹਦੇ ਵਿੱਚ ਕੁਝ ਮੁੱਢਲੀ ਜਿਹੜੀਆਂ ਚੀਜ਼ਾਂ ਰੱਖੀਆਂ ਕਿ ਜਿਹੜਾ ਉਹਨਾਂ ਅਗਰ ਕੋਈ ਇਸ ਬਿੱਲ ਦੇ ਪੇਸ਼ ਹੋਣ ਤੋਂ ਬਾਅਦ ਜਦੋਂ ਇਹ ਗਜ਼ਟ ਨੋਟੀਫਿਕੇਸ਼ਨ ਹੋ ਜਾਏਗੀ, ਉਸ ਤੋਂ ਇੱਕ ਸਾਲ ਬਾਅਦ ਅਗਰ ਕਿਸੇ ਨੇ ਦੋ ਤੋਂ ਵੱਧ ਬੱਚੇ ਕੀਤੇ, ਜਿਹੜਾ ਅੱਜ ਹੈ ਉਹਦੇ ਨਾਲ ਇਹਦਾ ਕੋਈ ਇਸ਼ੂ ਨਹੀਂ ਹੈਗਾ।
ਜੀ।
ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਹੈਗੀਆਂ, ਇਹਦੇ ਵਿੱਚ ਕਈ ਚੀਜ਼ਾਂ ਉਹਨਾਂ ਨੂੰ ਇਨਸੈਂਟੀਵਾਈਜ਼ ਵੀ ਕੀਤਾ ਗਿਆ ਹੈਗਾ ਤੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹਦੇ ਵਿੱਚੋਂ ਉਹ ਫਿਰ ਗਵਰਨਮੈਂਟ ਦੇ ਵਿੱਚੋਂ ਵਾਂਝੇ ਰਹਿ ਜਾਂਦੇ।
ਜੀ।
ਅੱਛਾ ਸਰ, ਜਿਸ ਤਰੀਕੇ ਬਿੱਲ ਦੇ ਵਿੱਚ ਗੱਲ ਕੀਤੀ ਗਈ ਹੈ ਕਿ 10 ਲੱਖ ਰੁਪਏ ਜੁਰਮਾਨਾ ਹੋਣਾ ਚਾਹੀਦਾ ਹੈ ਤੇ ਉਹਨਾਂ ਦੀ VOTING right ਜਿਹੜੀ ਹੈ ਉਹ ਖੋਹ ਲੈਣੀ ਚਾਹੀਦੀ ਹੈ, ਪਰ ਜੇ ਆਪਾਂ ਗੱਲ ਕਰੀਏ 10 ਲੱਖ ਰੁਪਏ ਜੁਰਮਾਨੇ ਦੀ ਇੱਕ ਵੱਡੀ ਰਕਮ ਹੁੰਦੀ ਹੈ, ਤੇ ਇਹਦੀ ਇੰਪਲੀਮੈਂਟੇਸ਼ਨ ਹੋਏਗੀ ਕਿੱਦਾਂ ਫਿਰ?
ਮੈਮ, ਇਹਦੇ ਵਿੱਚ ਜਿਹੜੀ ਇੱਕ ਬਹੁਤ ਵੱਡੀ ਚੀਜ਼ ਹੋਰ ਵੀ ਮੈਂ ਲਿਖੀ ਹੈਗੀ ਆ, ਉਹ ਇਹ ਲਿਖੀ ਹੈਗੀ ਕਿ ਸਾਡੇ ਜਿਹੜੇ ਅੱਜ ਦੇ ਬੱਚੇ ਹੈਗੇ ਆ, ਉਹ ਬਹੁਤ ਪੜ੍ਹੇ ਲਿਖੇ ਆ, ਸਮਝਦਾਰ ਹੈਗੇ, ਕਿ ਇਹਦੇ ਵਿੱਚ ਇੱਕ ਕਮੇਟੀ ਫਾਰਮ ਕੀਤੀ ਜਾਏਗੀ।
ਜੀ ਜੀ ਜੀ।
ਉਹ ਕਮੇਟੀ ਦਾ ਕੰਮ ਹੋਏਗਾ ਐਂਡ ਉਹ ਵੈਰੀ ਇੰਪੋਰਟੈਂਟ ਕਮੇਟੀ ਹੋਏਗੀ, ਜਿਹਦੇ ਵਿੱਚ ਲਗਭਗ 5 ਮਿਨਿਸਟਰ ਸਾਹਿਬਾਨ ਹੋਣਗੇ, ਨਾਲ ਉਹਨਾਂ ਦੇ ਸੈਕਟਰੀ ਸਾਹਿਬਾਨ ਹੋਣਗੇ। It be one of the most important committees. ਉਹਦਾ ਕੰਮ ਇਹ ਹੋਏਗਾ ਕਿ ਜੀ 11th ਤੋਂ ਬਾਅਦ ਸਾਡੇ ਬੇਟੇ ਬੇਟੀਆਂ ਨੂੰ ਐਜੂਕੇਟ ਕੀਤਾ ਜਾਏਗਾ ਕਿ ਇਹਦੇ ਪ੍ਰੋਜ਼ ਐਂਡ ਕੌਨਸ ਕੀ ਹੈਗੇ ਆ, ਸੋ that ਕਿਉਂਕਿ ਅੱਜ ਵੀ ਸਾਡੀ ਜਿਹੜੀ ਫਰਟਰਨਿਟੀ ਰੇਟ ਹੈਗੀ ਹੈ 1.6 ਹੈਗੀ, ਤੇ ਅਗਰ ਅਸੀਂ ਆਪਣੇ ਗਰੋਥ ਰੇਟ ਨੂੰ ਸਸਟੇਨ ਕਰਨਾ, ਸੌਰੀ, ਅਗਰ ਅਸੀਂ ਆਪਣੀ ਪੋਪੂਲੇਸ਼ਨ ਨੂੰ ਸਸਟੇਨ ਕਰਨਾ ਹੈ, ਤੇ ਉਹਦੇ ਵਾਸਤੇ ਫਰਟਰਨਿਟੀ ਰੇਟ ਜਿਹੜਾ ਹੈਗਾ ਉਹ 2.1 ਹੋਣਾ ਚਾਹੀਦਾ ਹੈਗਾ।
ਹੂੰ ਜੀ। ਜੀ।
ਸੋ ਮੇਰਾ ਇਸ਼ੂ ਇਹ ਹੈਗਾ ਕਿ ਅਸੀਂ ਉਹ ਬੱਚਿਆਂ ਨੂੰ ਐਜੂਕੇਟ ਕਰਕੇ ਅਸੀਂ ਸਾਰਾ ਜਿਹੜਾ ਹੈਗਾ, ਇਹ 10 ਲੱਖ ਰੁਪਈਆ ਤਾਂ ਸਿਰਫ ਇੱਕ ਹਿੰਡਰੈਂਸ ਰੱਖੀ ਗਈ ਹੈ, ਪਰ ਅਗਰ ਕਈ ਜਾਣੇ ਜਿਹੜੇ ਨਹੀਂ ਹੋਏਗੀ, ਫਿਰ ਇਹ ਆਬਵੀਅਸਲੀ ਜਦੋਂ ਇਹ ਬਿੱਲ ਪਾਸ ਹੋਏਗਾ, ਇਸ ਤੋਂ ਬਾਅਦ ਰੂਲਸ ਬਣਨਗੇ, ਰੂਲਸ ਦੇ ਤਹਿਤ ਜਿਹੜਾ ਹੈਗਾ ਇਹਨੂੰ ਇੰਪਲੀਮੈਂਟ ਕੀਤਾ ਜਾਏਗਾ। ਐਂਡ ਖਾਸ ਕਰਕੇ ਜਿਹੜੇ ਬੱਚੇ ਨਹੀਂ ਵੀ ਕਰਦੇ, ਉਹਨਾਂ ਨੂੰ ਇਨਸੈਂਟਿਵ ਦਿੱਤਾ ਜਾਏਗਾ। ਅਗਰ ਉਹ ਗਵਰਨਮੈਂਟ ਜੌਬ ਦੇ ਵਿੱਚ ਹੈ ਤਾਂ ਉਹਨਾਂ ਦੀ ਪ੍ਰਮੋਸ਼ਨ ਜਿਹੜੀ ਹੈ ਉਹ ਬਾਕੀਆਂ ਨਾਲੋਂ ਜ਼ਿਆਦਾ ਜ਼ਿਆਦਾ ਹੋਏਗੀ, ਜਲਦੀ ਹੋਏਗੀ।
ਮਤਲਬ ਜਿਨ੍ਹਾਂ ਦੇ ਦੋ ਬੱਚੇ ਨੇ ਜਾਂ ਦੋ ਤੋਂ ਘੱਟ ਨੇ।
ਅਗਰ ਉਹ ਜਿਨ੍ਹਾਂ ਦੇ let's suppose ਕੋਈ ਬੱਚਾ ਨਹੀਂ ਹੈ, ਉਹਨਾਂ ਨੂੰ ਜ਼ਿਆਦਾ ਐਕਸਲਰੇਟਿਡ ਪ੍ਰਮੋਸ਼ਨ ਦਿੱਤੀ ਜਾਏਗੀ। ਜਿਨ੍ਹਾਂ ਦਾ ਇੱਕ ਬੱਚਾ, ਉਹਨਾਂ ਦੇ ਦੋ ਤੋਂ ਜ਼ਿਆਦਾ ਦਿੱਤੀ ਜਾਏਗੀ। ਉਹਨਾਂ ਜਿਹੜੇ ਬਿਲੋ ਪਾਵਰਟੀ ਲਾਈਨ ਫੈਮਿਲੀ ਹੈ, ਅਗਰ ਉਹ ਦੋ ਤੋਂ ਘੱਟ ਬੱਚੇ ਰੱਖਦੇ ਤਾਂ ਉਹਨਾਂ ਨੂੰ ਕੈਸ਼ ਇਨਸੈਂਟਿਵ ਦਿੱਤਾ ਜਾਵੇ ਗਵਰਨਮੈਂਟ ਵੱਲੋਂ।
ਹੂੰ।
ਸੋ ਇਹ ਬਹੁਤ ਸਾਰੀਆਂ ਚੀਜ਼ਾਂ ਇਸ ਬਿੱਲ ਦੇ ਵਿੱਚ।
ਅੱਛਾ ਸਰ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦੀ ਹਾਂ ਕਿ ਇੱਕ ਸਟੇਟ ਇਹੋ ਜਿਹੀ ਵੀ ਹੈ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਦੋ ਤੋਂ ਵੱਧ ਬੱਚੇ ਹੋਣਗੇ ਤਾਂ ਉਹਨਾਂ ਤੋਂ ਸਰਕਾਰੀ ਨੌਕਰੀ ਜਿਹੜੀ ਹੈ ਉਹ ਤੋਂ ਥੋੜ੍ਹਾ ਉਹਨਾਂ ਨੂੰ ਵਾਂਝਾ ਰੱਖਿਆ ਜਾਵੇਗਾ। ਤੁਹਾਨੂੰ ਲੱਗਦਾ ਕਿ ਉਹਦੀ ਇੰਪਲੀਮੈਂਟੇਸ਼ਨ ਉਹ ਸਟੇਟ ਦੇ ਵਿੱਚ ਅੱਛੀ ਹੋਈ ਹੈ, ਉਹਨਾਂ ਦੀ ਪੋਪੂਲੇਸ਼ਨ ਕੰਟਰੋਲ 'ਚ ਆਈ ਹੈ?
ਮੈਮ, ਅਗਰ ਤੁਸੀਂ ਹਿਸਟੋਰੀਕਲੀ ਦੇਖੋ, ਵਰਲਡ ਓਵਰ ਜਿਹੜੇ ਗਵਰਨਮੈਂਟ ਦੇ ਇਨਸੈਂਟਿਵਸ ਹੈ, ਉਹਦੇ ਨਾਲ ਪੋਪੂਲੇਸ਼ਨ ਕੰਟਰੋਲ ਬਿਲਕੁਲ ਹੋ ਸਕਦਾ ਹੈਗਾ। ਅਗਰ ਤੁਸੀਂ ਹਿੰਦੁਸਤਾਨ ਦੇ ਬਾਰੇ ਦੇਖੋ ਤਾਂ 1960 ਦੇ ਵਿੱਚ ਹਰ ਫੀਮੇਲ ਦੇ 5 ਕਿਡਸ ਹੁੰਦੇ ਸੀ on average, and this is a government statistic.
ਹੂੰ
ਅੱਜ ਉਹ ਘੱਟ ਕੇ ਅਸੀਂ ਰਿਪਲੇਸਮੈਂਟ ਦੇ ਕੋਲ ਆ ਚੁੱਕੇ ਹੈਗੇ, ਲੈਸ ਦੈਨ 3% ਹੈਗੇ।
ਹੂੰ
ਤੇ ਲੇਕਿਨ ਪੋਪੂਲੇਸ਼ਨ ਨੂੰ ਗਰੋ ਕਰਨ ਵਾਸਤੇ ਕੋਈ ਵੀ ਇਨਸੈਂਟਿਵ ਨਹੀਂ ਕਦੇ ਕਾਮਯਾਬ ਹੋਇਆ। ਸੋ 100% ਡਿਟਰੈਂਟ ਜ਼ਰੂਰ ਹੈਗਾ ਐਂਡ I feel ਸੋ ਕਿ ਜੀ ਇਹਦੇ ਨਾਲ ਪੋਪੂਲੇਸ਼ਨ ਕੰਟਰੋਲ ਹੋਏਗੀ।
ਹੂੰ
ਜਿਹੜੀ ਸਾਡੀ ਅੱਜ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ ਕੈਂਸਰ ਦੀ, ਫੋਰ ਐਗਜ਼ਾਮਪਲ, ਕਿ ਜੀ ਅੱਜ ਆਪਾਂ ਬੁੱਢਾ ਨਾਲੇ ਦੀ ਗੱਲ ਕਰ ਲਈਏ, ਉਹਦਾ ਮੁੱਢਲਾ ਕਾਰਨ ਓਵਰ ਪੋਪੂਲੇਸ਼ਨ ਹੈਗਾ।
ਹੂੰ
ਅੱਜ ਹਿੰਦੁਸਤਾਨ ਦਾ ਐਪੀ ਸੈਂਟਰ ਜਿਹੜਾ ਹੈ ਉਹ ਪੰਜਾਬ ਬਣ ਗਿਆ ਹੈਗਾ ਫॉर ਕੈਂਸਰ, ਐਂਡ ਉਹਦਾ ਕਾਰਨ ਹੀ ਓਵਰ ਪੋਪੂਲੇਸ਼ਨ ਹੈਗਾ। So it is cure is Sorry, prevention is better than cure. ਅਗਰ ਅਸੀਂ ਇਸ ਚੀਜ਼ ਨੂੰ ਕੰਟਰੋਲ ਕਰ ਲਈਏ, ਅਸੀਂ ਆਪਣੀ ਕੁਆਲਿਟੀ ਆਫ ਲਾਈਫ ਬਿਹਤਰ ਕਰ ਲਈਏ, ਤੇ ਆਟੋਮੈਟਿਕਲੀ ਜਿਹੜੇ ਸਾਡੇ ਬੱਚੇ ਭਾਵੇਂ ਉਹ ਇੱਕ ਇੱਕ ਦੋ ਦੋ ਅੱਜ ਵੀ ਹੈਗੇ ਆ, ਉਹ ਆਪਣੇ ਮਾਪਿਆਂ ਦੇ ਅੱਖਾਂ ਤੋਂ ਦੂਰ ਜਾਂਦੇ ਹੈਗੇ ਆ, ਤਾਂ ਆਟੋਮੈਟਿਕਲੀ ਅਸੀਂ ਉਹਨੂੰ ਰੋਕਥਾਮ ਕਰ ਸਕਦੇ ਹਾਂ।
ਅੱਛਾ, ਤੁਹਾਨੂੰ ਲੱਗਦਾ ਕਿ ਜਿੱਦਾਂ ਆਪਾਂ ਪੰਜਾਬ ਦੇ ਵਿੱਚ ਇੱਕ ਸਿਨੈਰੀਓ ਦੇਖਦੇ ਹਾਂ, ਪੰਜਾਬ ਦੇ ਵਿੱਚ ਘਰ ਦੇ ਵਿੱਚ ਜਿੱਦਾਂ ਇੱਕ ਇੱਕ ਦੋ ਦੋ ਬੱਚੇ ਹੁੰਦੇ ਨੇ, ਖਾਸ ਕਰ ਉਹ ਵੀ ਕਾਫੀ ਪਰਿਵਾਰ ਇਹੋ ਜਿਹੇ ਨੇ ਜਿਹੜੇ NRI ਹੁੰਦੇ ਆ, ਜਿਨ੍ਹਾਂ ਦੇ ਬੱਚੇ ਬਾਹਰ ਪਹੁੰਚੇ ਹੁੰਦੇ ਨੇ, ਅਤੇ ਇਹਦੇ ਨਾਲ ਉਸ ਨੂੰ ਵੀ ਹੁਲਾਰਾ ਮਿਲ ਸਕਦਾ, ਬੱਚੇ ਇੱਥੇ ਰਹਿ ਸਕਦੇ ਨੇ, ਰਿਸੋਰਸਿਸ ਜਿਹੜੀਆਂ ਉਹ ਪੂਰੀਆਂ ਉਹਨਾਂ ਨੂੰ ਮਿਲ ਸਕਦੀਆਂ ਨੇ।
ਬਿਲਕੁਲ, ਇਹ ਫਰਸਟ ਸਟੈਪ ਹੈ ਉਸ ਚੀਜ਼ ਦੇ ਵਿੱਚ। ਇਸ ਬਿੱਲ ਦੇ ਨਾਲ ਇਹ ਮੰਤਵ ਪੂਰਾ ਨਹੀਂ ਹੋ ਸਕਦਾ। ਇਸ ਤੋਂ ਬਾਅਦ I am working on another bill which within month and half or 2 months ਮੈਂ ਉਹ ਵੀ ਪ੍ਰੈਜ਼ੈਂਟ ਕਰੂੰਗਾ। ਇਹ ਲੜੀ ਵਾਂਗ ਇਹਦੇ ਵਿੱਚ ਅਸੀਂ ਕੰਮ ਕਰਾਂਗੇ, ਸੋ that ਖਾਸ ਕਰਕੇ ਜਿਹੜੇ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਸਾਨੂੰ ਬ੍ਰੇਨ ਡਰੇਨ ਵੀ ਕਰਦੇ ਆ, ਫਾਈਨੈਂਸ਼ੀਅਲ ਡਰੇਨ ਵੀ ਕਰਦੇ ਆ ਜਦੋਂ ਇੱਥੋਂ ਜਾਂਦੇ ਹੈਗੇ ਆ, ਉਹ ਬੱਚੇ ਸਾਡੇ ਕਮ ਸੇ ਕਮ ਇੱਕ ਬੱਚਾ ਜਿਹੜਾ ਹੈਗਾ, ਦੋ ਬੱਚੇ ਜਿਨ੍ਹਾਂ ਦੇ ਹੈਗੇ ਆ, ਉਹ ਆਪਣੇ ਮਾਪਿਓ ਦੇ ਵਿੱਚ ਤੇ ਸਾਡੀ ਸੁਸਾਇਟੀ ਦੇ ਵਿੱਚ ਰਹਿਣ।
ਅੱਛਾ ਸਰ, ਮੇਰਾ ਲਾਸਟ ਸਵਾਲ ਇਹ ਹੈਗਾ ਕਿ ਜਿੱਦਾਂ ਤੁਸੀਂ ਇਹਦੇ ਵਿੱਚ ਇਹ ਵੀ ਮੰਗ ਕੀਤੀ ਹੋਈ ਹੈ ਕਿ VOTING right ਜਿਹੜਾ ਉਹਨਾਂ ਦਾ ਖੋਹ ਲੈਣਾ ਚਾਹੀਦਾ ਹੈ, ਪਰ ਉਹ ਇੱਕ ਮੌਲਿਕ ਅਧਿਕਾਰ ਹੈ, ਤੁਹਾਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਥੋੜ੍ਹਾ ਦਿੱਕਤ ਆ ਸਕਦੀ ਹੈ?
ਮੈਮ, ਤਾਂ ਹੀ ਮੈਂ ਬਿੱਲ ਜਿਹੜਾ ਹੈਗਾ ਮਾਨਯੋਗ ਸਪੀਕਰ ਸਾਹਿਬ ਨੂੰ ਦਿੱਤਾ ਹੈਗਾ। ਉਸ ਤੋਂ ਬਾਅਦ ਇਹ ਸਭ ਤੋਂ ਵੱਡਾ ਗੱਲ ਇਹਦੇ ਵਿੱਚ ਹੈ ਕਿ ਜਮਹੂਰੀਅਤ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਡਿਸਕਸ਼ਨ। ਡਿਸਕਸ਼ਨ ਭਾਵੇਂ ਉਹ ਸੱਤਾ ਦੇ ਵਿੱਚ ਹੋਵੇ, ਭਾਵੇਂ ਉਹ ਸਾਡੀ ਸੁਸਾਇਟੀ ਦੇ ਵਿੱਚ ਹੋਵੇ, ਘਰ ਦੇ ਵਿੱਚ ਹੋਵੇ ਤੇ ਖਾਸ ਕਰਕੇ ਵਿਧਾਨ ਸਭਾ ਦੇ ਵਿੱਚ ਹੋਵੇ। ਜਦੋਂ ਵਿਧਾਨ ਸਭਾ ਦੇ ਵਿੱਚ ਪੈਰਾਗ੍ਰਾਫ ਤੇ ਪੈਰਾਗ੍ਰਾਫ ਇਹਦੇ ਵਿੱਚ ਡਿਸਕਸ਼ਨ ਹੋਏਗੀ, ਜਿਹੜੀ ਚੀਜ਼ ਅਨਕਨਸਟੀਟਿਊਸ਼ਨਲ ਹੈਗੀ ਹੈ ਉਹ ਇਹਦੇ ਵਿੱਚੋਂ ਕੱਢੀ ਜਾ ਸਕਦੀ ਹੈ। ਜਿਹੜੀ ਚੀਜ਼ ਹੋਰ ਵੀ ਕੋਈ ਇਹਦੇ ਵਿੱਚ ਐਡੀਸ਼ਨ ਕਰਨ ਦੀ ਲੋੜ ਹੈਗੀ ਹੈ ਤਾਂ ਉਹ ਐਡੀਸ਼ਨ ਵੀ ਕੀਤੀ ਜਾ ਸਕਦੀ ਹੈ। ਇਹ ਵਿਧਾਨ ਸਭਾ ਦਾ ਪ੍ਰੈਰੋਗੇਟਿਵ ਹੈਗਾ ਜੀ।
ਅੱਛਾ ਸਰ, ਤੁਹਾਨੂੰ ਲੱਗਦਾ ਕਿ ਇਸ ਦੇ ਉੱਪਰ ਵਿਚਾਰ Charcha ਕੀਤੀ ਜਾਏਗੀ? ਕਿਉਂਕਿ ਇੱਕ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਉਹ ਪਹਿਲਾਂ ਤੋਂ ਪੈਂਡਿੰਗ ਪਿਆ ਹੋਇਆ, ਤੁਹਾਡੀ ਹੀ ਪਾਰਟੀ ਦੇ ਮੈਂਬਰ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਦਾ ਵੀ ਪਿਆ ਹੋਇਆ ਇੱਕ ਪੈਂਡਿੰਗ।
ਮੈਮ, ਮੈਨੂੰ ਪੂਰਾ ਯਕੀਨ ਹੈਗਾ ਕਿ ਜਿਹੜਾ ਵੀ ਭਾਵੇਂ ਉਹ ਸਪੀਕਰ ਸਾਹਿਬ ਹੋਵੇ, ਸਰਕਾਰ ਹੋਵੇ, ਕੋਈ ਵੀ ਬੰਦਾ ਹੋਵੇ, ਉਹ ਪੰਜਾਬ ਪੱਖੀ ਜਦੋਂ ਵੀ ਡਿਸੀਜਨ ਲਏਗਾ ਤੇ ਇਸ ਬਿੱਲ ਦੇ ਉੱਤੇ ਜ਼ਰੂਰ ਉਹ ਇੱਕ ਨਜ਼ਰ ਮਾਰੇਗਾ। ਅਗਰ ਪੰਜਾਬ ਦੇ ਵਿੱਚ ਇਹ ਅਗਰ ਇਹ ਪੋਜ਼ਿਟਿਵ ਹੈਗਾ ਤੇ ਉਹ ਉੱਥੇ ਵਿਧਾਨ ਸਭਾ ਦੇ ਵਿੱਚ ਡਿਸਕਸ਼ਨ ਹੋ ਜਾਏਗੀ। ਅਗਰ MLA ਸਾਹਿਬਾਨ ਲੋਕਾਂ ਦੀ ਜਿਹੜੀ ਜ਼ੁਬਾਨ ਬਣ ਕੇ ਉੱਥੇ ਬੈਠੇ ਹੈਗੇ ਆ, ਅਗਰ ਉਹਨਾਂ ਨੂੰ ਇਹ ਲੱਗੂਗਾ ਕਿ ਇਹ ਪੰਜਾਬ ਦੇ ਪੱਖ ਦੇ ਵਿੱਚ ਹੈ ਤੇ ਇਹਨੂੰ ਅਡਾਪਟ ਕਰ ਲੈਣਗੇ, ਨਹੀਂ ਤਾਂ after due diligence and due discussion ਇਹਨੂੰ ਰਿਜੈਕਟ ਕਰ ਸਕਦੇ ਆ। ਪਰ ਡਿਸਕਸ਼ਨ ਹੋਣੀ ਜਮਹੂਰੀਅਤ ਦੀ ਸਭ ਤੋਂ ਵੱਡੀ ਮੁੱਢਲੀ ਜ਼ਰੂਰਤ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸਰ।